ਪਿਛਲੇ ਦਿਨ ਇੱਕ ਬਜ਼ੁਰਗ ਆਪਣੀ ਪਤਨੀ ਨੂੰ ਲੈਣ ਦਿੱਲੀ ਏਅਰਪੋਰਟ ਤੇ ਜਦੋਂ ਪੰਜਾਬ ਵੱਲ ਨੂੰ ਚੱਲੇ ਤਾਂ ਰਸਤੇ ਵਿੱਚ ਕੁਝ ਅਣਪਛਾਤੇ ਦੋ ਤਿੰਨ ਲੋਕਾਂ ਨੇ ਉਹਨਾਂ ਦੀ ਕਾਰ ਨੂੰ ਘੇਰ ਕੇ ਲੁੱਟਣ ਦੀ ਕੋਸ਼ਿਸ਼ ਕੀਤੀ। ਡਰਾਈਵਰ ਦੀ ਬਹਾਦਰੀ ਨਾਲ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਹ ਘਟਨਾ ਬਹੁਤ ਹੀ ਦੁਖਦਾਈ ਹੈ, ਕਿਉਂਕਿ ਹਜ਼ਾਰਾਂ ਹਰ ਰੋਜ਼ ਪੰਜਾਬੀ ਵਿਦੇਸ਼ਾਂ ਤੋਂ ਆਉਂਦੇ ਤੇ ਜਾਂਦੇ ਹੈ। ਇਸ ਘਟਨਾ ਤੇ NRI ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਤੁਰੰਤ ਐਕਸ਼ਨ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਬਜ਼ੁਰਗ ਜੋੜੇ ਨੂੰ ਤੇ ਪੰਜਾਬੀ ਨੂੰ ਯਕੀਨ ਦਿਵਾਇਆ, ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਨਾਲ ਹੀ ਡਰਾਈਵਰ ਦੀ ਬਹਾਦਰੀ ਤੇ ਸੂਝ-ਬੂਝ ਲਈ ਉਸ ਨੂੰ 1 ਲੱਖ ਰੁਪਏ ਦਾ ਇਨਾਮ ਦੇਣ ਦਾ ਵੀ ਐਲਾਨ ਕੀਤਾ।
ਆਸਟ੍ਰੇਲੀਆ ਤੋਂ ਆਏ ਸੀਗੇ। ਇਹਨਾਂ ਦੇ ਪਤੀ ਕਿਸਾਨ ਲੀਡਰ ਮਾਸਟਰ ਰਿਟਾਇਰਡ ਨੇ, ਸਾਧੂ ਸਿੰਘ ਹੋਣੀਂ, ਇਹ ਲੈਣ ਗਏ ਸੀਗੇ ਔਰ ਰਸਤੇ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਹ ਬੜੀ ਦੁਖਦਾਈ ਘਟਨਾ ਹੈ। ਸਾਨੂੰ ਉਹਨੇ ਚਿੰਤਾ 'ਚ ਪਾਤਾ। ਚਿੰਤਾ 'ਚ ਇਸ ਕਰਕੇ ਪਾਤਾ ਕਿ ਸਾਡੇ ਲੱਖਾਂ ਪੰਜਾਬੀ ਜਿਹੜੇ ਆ, ਬਾਹਰਲੇ ਦੇਸ਼ਾਂ ਦੇ ਵਿੱਚ ਰੋਟੀ ਰੋਜੀ ਲਈ ਜਿਹੜੇ ਗਏ ਆ, ਤੇ ਸਾਡੇ ਕੋਲ ਜਿਹੜਾ ਮੇਨ ਵੱਡਾ ਹਵਾਈ ਅੱਡਾ ਹੈ, ਉਹ ਦਿੱਲੀ ਹੈ, ਜਿੱਥੋਂ ਅਸੀਂ ਵੱਖ-ਵੱਖ ਦੇਸ਼ਾਂ ਲਈ ਫਲਾਈਟਾਂ ਲੈਂਦੇ ਆ, ਆਉਂਦੇ ਆ। ਔਰ ਸਾਡਾ ਮੇਨ ਜੀਟੀ ਰੋਡ ਔਰ ਹੁਣ ਜਿਹੜੇ ਨਵੇਂ ਰੋਹਤਕ ਸਰਸਾ ਰੋਡ ਜਿੱਥੇ ਘਟਨਾ ਹੋਈ ਆ, ਇੱਧਰ ਦੀ ਅਸੀਂ ਆਉਂਦੇ ਆ। ਔਰ ਰਸਤੇ ਦੇ ਵਿੱਚ ਜਿਹੜੀ ਘਟਨਾ ਹੋਈ ਅੱਜ ਸਵੇਰੇ, ਤੇ ਮੈਂ ਉਦੋਂ ਹੀ ਫੋਨ ਕਰਕੇ ਕੱਲ੍ਹ ਹੀ ਇਹਨਾਂ ਨੂੰ ਕਿਹਾ ਕਿ ਮੈਂ ਕੱਲ੍ਹ ਆਊਂਗਾ। ਮੈਂ ਰਾਤੀ 10 ਵਜੇ ਵਾਪਸ ਆਇਆ ਕੇਰਲਾ ਤੋਂ। ਗੱਲ ਇਹ ਹੈ ਕਿ ਮੈਂ ਅੱਜ ਸਵੇਰੇ ਮੈਂ ਤਿੰਨ ਚਾਰ ਗੱਲਾਂ ਤੁਹਾਨੂੰ ਕਹਿਣੀਆਂ। ਇੱਕ ਤਾਂ ਹਰਿਆਣੇ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਹੈ ਔਰ ਹਰਿਆਣੇ ਦੇ ਡੀਜੀਪੀ ਨੂੰ ਚਿੱਠੀ ਲਿਖੀ ਆ ਕਿ ਇਸ ਘਟਨਾ ਦੀ ਜਿਹੜੀ ਜਾਂਚ ਕਰਾਈ ਜਾਵੇ, ਉਹ ਦੋਸ਼ੀ ਬੰਦੇ ਜਿਹੜੇ ਆ ਉਹ ਲੋਕੇਟ ਕੀਤੇ ਜਾਣ, ਕਿਉਂਕਿ ਕੈਮਰੇ ਬਹੁਤ ਸਾਰੇ ਲੱਗੇ ਹੋਣਗੇ ਰਸਤੇ ਦੇ ਵਿੱਚ। ਜਿਹੜੇ ਵੀ ਬੰਦਿਆਂ ਨੇ ਇਹ ਘਟਨਾ ਕੀਤੀ ਆ, ਉਹਨਾਂ ਬੰਦਿਆਂ ਨੂੰ ਸਖਤ ਜਿਹੜੀ ਮੈਂ ਮੰਗ ਕੀਤੀ ਹੈ। ਔਰ ਮੈਂ ਸੀਐਮ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮੈਨੂੰ ਟਾਈਮ ਦਿੱਤਾ ਜਾਵੇ, ਮੈਂ ਉਹਨਾਂ ਨੂੰ ਮਿਲਣ ਵਾਸਤੇ ਵੀ, ਵੀ ਮੈਂ ਤੁਹਾਨੂੰ ਇਸ ਘਟਨਾ ਦੇ ਵਿਸਤਾਰ ਚ ਦੱਸਣਾ ਚਾਹੁੰਦਾ ਸ਼ਾਇਦ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।